ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ ਹੁਣ ਪੰਜਾਬ ਸਿਹਤਮੰਦ ਬਣ ਰਿਹਾ, ਜਿਸ ਦੇ ਚਲਦਿਆਂ ਸੂਬੇ ਦੀਆਂ ਪਾਰਕਾਂ 'ਚ ਰੋਜ਼ਾਨਾ ਸਵੇਰੇ ਸ਼ਾਮ ਲੋਕ ਯੋਗਾ ਕਰਦੇ ਦਿਖਾਈ ਦੇ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੇ ਤੁਸੀਂ ਮਹੀਨੇ ਦੋ ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਇਸ ਮੁਹਿੰਮ ਤਹਿਤ ਪੰਜਾਬ ਭਰ ਦੇ ਜ਼ਿਲ੍ਹਿਆਂ 'ਚ ਤਿੰਨ ਹਜ਼ਾਰ ਤੋਂ ਜ਼ਿਆਦਾ ਯੋਗ ਕਲਾਸਾਂ ਚੱਲ ਰਹੀਆਂ, ਜਿਸ 'ਚ ਰੋਜ਼ਾਨਾ ਅੱਸੀ ਹਜ਼ਾਰ ਤੋਂ ਵੱਧ ਲੋਕ ਯੋਗ ਕਰ ਰਹੇ ਨੇ ਤੇ ਬਿਮਾਰੀਆਂ ਨੂੰ ਦੂਰ ਭਜਾ ਰਹੇ ਨੇ।
ਮੇਰਾ ਨਾਮ ਅਨਿਲ ਸਲੂਜਾ ਹੈ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ, ਜਿਹੜੀ ਸੀਐਮ ਦੀ ਯੋਗਸ਼ਾਲਾ ਇਹਨਾਂ ਨੇ ਸ਼ੁਰੂ ਕੀਤੀ ਹੈ। ਬਹੁਤ ਅੱਛਾ ਇਨੀਸ਼ੀਏਟਿਵ ਹੈ ਇਹ, ਤੁਹਾਡੀ ਸਿਹਤ ਨੂੰ, ਆਪਣੇ ਤਨ ਨੂੰ, ਮਨ ਨੂੰ ਸਵਸਥ ਰੱਖਣ ਲਈ ਸਭ ਤੋਂ ਗੁੱਡ ਇਨੀਸ਼ੀਏਟਿਵ ਹੈ।
ਇਸ ਮੁਹਿੰਮ ਤਹਿਤ ਜਿੱਥੇ ਲੋਕ ਮਾਨਸਿਕ ਅਤੇ ਸਰੀਰਕ ਤੰਦਰੁਸਤ ਹੋ ਰਹੇ ਨੇ, ਉੱਥੇ ਹੀ ਤਜਰਬੇਕਾਰ ਟ੍ਰੇਨਰਾਂ ਨੂੰ ਰੋਜ਼ਗਾਰ ਵੀ ਮਿਲ ਰਿਹਾ ਹੈ।
ਮੇਰਾ ਨਾਮ ਜੋਤੀ ਕੌਰ ਹੈ ਤੇ ਮੈਨੂੰ ਡੇਢ ਸਾਲ ਹੋ ਚੁੱਕਿਆ ਹੈ, ਮੈਂ ਹਰ ਇੱਕ ਵਰਗ ਦੇ ਲੋਕਾਂ ਨੂੰ ਯੋਗਾ ਸਿਖਾ ਰਹੀ ਹਾਂ। ਅਸਥਮਾ ਦੀ ਪ੍ਰੋਬਲਮ, ਵੈ ਸਰਵਾਈਕਲ ਦੀ ਪ੍ਰੋਬਲਮ, ਮੋਟਾਪੇ ਦੀ ਪ੍ਰੋਬਲਮ ਸੀ, ਸ਼ੂਗਰ ਦੀ ਪ੍ਰੋਬਲਮ ਸੀ, ਬੀਪੀ ਹਾਈ ਹੁੰਦਾ ਸੀ, ਉਹਨਾਂ ਦੀ ਕਾਫੀ ਬਿਮਾਰੀਆਂ ਦੂਰ ਦੂਰ ਹੋਈਆਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਤੇ ਬੀਤੇ ਦਿਨੀ ਓਲੰਪਿਕ ਦੇ ਵਿੱਚ ਭਾਰਤ ਦਾ ਮੈਚ ਜਰਮਨੀ ਨਾਲ ਹੋਇਆ ਸੀਗਾ, ਜਿਹਦੇ ਕਰਕੇ ਅ, ਭਾਰਤੀ ਆ ਕਾਫੀ ਅ, ਮਾਯੂਸ ਨਜ਼ਰ ਆਏ, ਕਿਉਂਕਿ ਉਹ ਮੈਚ ਭਾਰਤ ਦੀ ਟੀਮ ਹਾਰ ਗਈ ਸੀਗੀ। ਤੇ ਉਸ ਤੋਂ ਬਾਅਦ ਹੁਣ ਅੱਜ ਜਿਹੜਾ ਬ੍ਰਾਊਨਜ਼ ਮੈਡਲ ਹੈਗਾ, ਉਹਨੂੰ ਲੈ ਕੇ ਭਾਰਤ ਦੇ ਕਪਤਾਨ ਹਰਮਨਪ੍ਰੀਤ ਸਿੰਘ ਦੀ ਬ੍ਰਿਗੇਡ ਅੱਜ ਸਪੇਨ ਨਾਲ ਭਿੜਨ ਜਾ ਰਹੀ ਹੈ। ਬੇਸ਼ੱਕ ਸੋਨੇ ਦੇ ਤਮਗੇ ਤੋਂ ਖੁੰਝ ਗਏ ਆ, ਪਰ ਕਿਤੇ ਨਾ ਕਿਤੇ ਹਜੇ ਵੀ ਬ੍ਰਾਊਨਜ਼ ਦੀ ਆਸ ਜ਼ਰੂਰ ਹੈਗੀ ਭਾਰਤੀਆਂ ਨੂੰ। ਸਾਡੇ ਨਾਲ ਭਾਰਤੀ ਖਿਡਾਰੀ ਅਹ, Sukhjit ਦੇ ਪਿਤਾ ਹੈਗੇ ਨੇ, ਨਾਲ ਗੱਲਬਾਤ ਕਰਦੇ। ਕਿਵੇਂ ਵੇਖਦੇ ਹੋ, ਕਿਉਂਕਿ ਇੱਕ ਉਹ ਦਿਨ ਗਿਆ ਜਿੱਦਣ ਭਾਰਤੀ ਟੀਮ ਅਹ, ਨੂੰ ਮਾਯੂਸ ਹੋਣਾ ਪਿਆ, ਭਾਰਤੀ ਖਿਡਾਰੀਆਂ ਨੂੰ ਮਾਯੂਸ ਹੋਣਾ ਪਿਆ ਔਰ ਭਾਰਤੀ ਅਹ, ਜਿਹੜੇ ਸੀਗੇ ਉਹ ਵੀ ਮਾਯੂਸ ਹੋਏ। ਖਾਸ ਕਰਕੇ ਮੈਂ ਤੁਹਾਡੇ ਦਿਨ, ਅਹ, ਤੁਹਾਡੇ ਨਾਲ ਗੱਲ ਕਰਾਂ ਤੇ ਅਹ, ਉਸ ਦਿਨ ਕੀ ਕਸ਼ਮਕਸ਼ ਚੱਲ ਚੱਲ ਰਹੀ ਸੀ ਦਿਲ ਦੇ ਵਿੱਚ?
ਬਹੁਤ ਵਧੀਆ। ਮੈਂ ਜਦੋਂ ਸਾਰਾ ਪਰਿਵਾਰ ਦੇ ਨਾਲ ਮੈਚ ਵੇਖ ਰਿਹਾ ਸੀਗਾ ਤੇ ਇੱਕ ਜ਼ੀਰੋ ਦਾ ਸਕੋਰ ਫਸਟ ਵਿੱਚ ਇੱਕ ਜ਼ੀਰੋ ਦਾ ਸਕੋਰ ਸੀਗਾ ਤੇ ਬੜੀ ਖੁਸ਼ੀ ਸੀਗੀ।
ਜੀ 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 ਹੂੰ ਵੀ ਜਿੱਤ ਵੱਲ ਆ ਰਹੇ, ਜਿੱਤ ਵੱਲ ਨੂੰ ਵਧ ਰਹੇ ਆ।
ਤੇ ਇਹ ਸੀਗਾ ਵੀ ਵੀ ਜਿੱਤ ਵੱਲ ਨੂੰ ਮਤਲਬ ਕਿ ਜਿਹੜੀ ਭਾਰਤੀ ਹਾਕੀ ਟੀਮ ਜਿਹੜੀ ਹੈ, ਉਹਨਾਂ ਨੇ ਮਤਲਬ ਕਿ ਸ਼ੁਰੂਆਤ ਕਰ ਦਿੱਤੀ ਹੈ ਅਤੇ ਹੁਣ ਮਤਲਬ ਕਿ ਅੱਗੇ ਲੈ ਕੇ ਜਾਵੇਗੀ, ਜਿੱਤ ਬਰਕਰਾਰ ਰੱਖੇਗੀ।
ਹੂੰ ਹੂੰ
ਅਤੇ ਉਸ ਤੋਂ ਬਾਅਦ ਉਹਨਾਂ ਨੇ ਵੀ ਮਤਲਬ ਕਿ ਜਿਹੜਾ ਇੱਕ ਗੋਲ ਫਿਰ ਜਰਮਨੀ ਨੇ ਕੀਤਾ, ਬਰਾਬਰ ਹੋ ਗਿਆ।
ਬਰਾਬਰ ਹੋ ਗਿਆ।
ਅਤੇ ਉਸ ਤੋਂ ਬਾਅਦ ਫਿਰ ਜਰਮਨੀ ਨੇ ਕੀਤਾ, ਟੂ ਵਨ ਦਾ ਸਕੋਰ ਹੋ ਗਿਆ। ਫਿਰ ਦੋ ਦੋ ਦਾ ਸਕੋਰ ਜਦੋਂ ਹੋਇਆ, ਲਾਸਟ 'ਤੇ ਛੇ ਮਿੰਟ ਪਏ ਸੀਗੇ ਅਤੇ ਮੈਂ ਇਹੀ ਸੋਚਦਾ ਸੀਗਾ ਵੀ ਜਿਹੜਾ ਟੀਮ ਜਿਹੜੀ ਹੈ ਨਾ ਬਰਾਬਰੀ 'ਤੇ ਚੱਲ ਜਾਵੇਗੀ ਅਤੇ ਫਿਰ ਪੈਨਲਟੀ ਸ਼ੂਟ 'ਤੇ ਮਤਲਬ ਕਿ ਇਹਨਾਂ ਦਾ ਜਿਹੜਾ ਉਹ ਟਾਈਮ ਆ ਜਾਵੇਗਾ।
ਹਾਂ ਬਿਲਕੁਲ,
ਅਤੇ ਉਹ ਛੇ ਮਿੰਟ ਦੇ ਵਿੱਚ ਹੀ ਬਸ ਲਾਸਟ ਛੇ ਮਿੰਟ ਦੇ ਵਿੱਚ ਹੀ ਉਹ ਜਿਹੜਾ ਗੋਲ ਮਤਲਬ ਕਿ ਜਰਮਨੀ ਵੱਲੋਂ ਗੋਲ ਕੀਤਾ ਗਿਆ ਅਤੇ ਜਿਹਦੇ ਕਰਕੇ ਸਾਨੂੰ ਵੀ, ਹਾਂਜੀ, ਅਤੇ ਗੋਲਡ ਮੈਡਲ ਤੋਂ ਮਤਲਬ ਕਿ ਜਿਹੜਾ ਸੀ ਉਹ ਖੁੰਝ ਗਏ ਹਾਂ।
ਜਰਮਨੀ ਵੱਲੋਂ ਗੋਲ ਹੋ ਗਿਆ, ਅਸੀਂ ਸੋਨੇ ਦੇ ਤਮਗੇ ਤੋਂ ਖੁੰਝ ਗਏ।
ਅਤੇ
ਪਿਛਲੀ ਦਫਾ ਵੀ ਗੱਲ ਕਰਾਂ, ਪਿਛਲੀ ਦਫਾ ਵੀ ਸੋਨੇ ਦਾ ਤਮਗਾ ਨਹੀਂ ਹਾਸਲ ਕਰ ਪਾਏ, ਪਰ ਫਿਰ ਵੀ ਬ੍ਰਾਊਨਜ਼ ਮੈਡਲ ਜ਼ਰੂਰ ਲੈ ਕੇ ਆਈ ਸੀ ਭਾਰਤੀ ਟੀਮ। ਪਰ ਐਸ ਐਤਕੀ ਵੀ ਕਿਤੇ ਨਾ ਕਿਤੇ ਹੁਣ ਆਸ ਲਗਾਈ ਜਾ ਰਹੀ ਹੈ ਕਿ ਸੋਨੇ ਦਾ ਤਮਗਾ ਨਾ ਸਹੀ, ਸਿਲਵਰ ਦਾ ਨਾ ਸਹੀ, ਪਰ ਬ੍ਰਾਊਨਜ਼ ਮੈਡਲ ਭਾਰਤ ਜ਼ਰੂਰ ਲਿਆਂਦਾ ਜਾਏਗਾ, ਜਿੱਦਾਂ ਪਿਛਲੀ ਵਾਰ ਲਿਆਂਦਾ ਸੀਗਾ, ਔਰ ਖੂਬ ਢੋਲ ਢਮੱਕਿਆਂ ਦੇ ਨਾਲ ਸਵਾਗਤ ਕੀਤਾ ਜਾਊਗਾ ਟੀਮ ਦਾ।
ਬਿਲਕੁਲ ਜੀ ਬਿਲਕੁਲ, ਮੈਂ ਤਾਂ ਇਹ ਪਰਮਾਤਮਾ ਅੱਗੇ ਹੁਣ ਮੈਂ ਅਰਦਾਸ ਕਰਕੇ ਹਟਿਆ ਸੱਚੇ ਪਾਤਸ਼ਾਹ ਅੱਗੇ, ਔਰ ਅਰਦਾਸ ਚੱਲਦੀ ਰਹਿਣੀ ਹੈ ਕਿ ਇਹਨਾਂ ਦੀ ਜਿਹੜੀ ਮਿਹਨਤ ਆ ਉਹਨੂੰ ਮਹਾਰਾਜ ਭਾਗ ਲਾਉਣ, ਉਹਨੂੰ ਸਫਲ ਬਣਾਉਣ ਔਰ ਇਹ ਦੇਸ਼ ਦਾ ਨਾਮ ਰੋਸ਼ਨ ਕਰਕੇ ਆਉਣ ਪੈਰਿਸ ਦੇ ਵਿੱਚੋਂ ਔਰ ਬ੍ਰੌਂਜ਼ ਮੈਡਲ ਜਿਹੜਾ ਉਹ ਲੈ ਕੇ ਦੇਸ਼ ਦੀ ਝੋਲੀ ਵਿੱਚ ਪਾਉਣ।
ਹੂੰ ਦਿਲ ਦੀਆਂ ਧੜਕਣਾਂ ਤਾਂ ਜ਼ਰੂਰ ਵਧੀਆਂ ਹੋਣੀਆਂ। ਅੱਜ ਵੀ ਸਾਢੇ ਪੰਜ ਵਜੇ ਮੈਚ ਸ਼ੁਰੂ ਹੋ ਜਾਣਾ ਤੇ ਤੁਸੀਂ ਸਾਰਿਆਂ ਨੇ ਟੀਵੀ ਮੂਹਰੇ ਬਹਿ ਜਾਣਾ ਆ, ਤਾਂ ਕਿਤੇ ਨਾ ਕਿਤੇ ਦਿਲ ਧੱਕ ਧੱਕ ਕਰਦਾ ਹੋਣਾ।
ਆ ਨਹੀਂ ਨਹੀਂ ਬਿਲਕੁਲ, ਮਤਲਬ ਕਿ ਸਾਨੂੰ ਆਪਣੇ ਭਾਰਤੀ ਹਾਕੀ ਟੀਮ ਦੇ ਜਿਹੜੇ ਆਪਣੇ ਖਿਡਾਰੀ ਨੇ ਉਹਨਾਂ 'ਤੇ ਬਹੁਤ ਕੌਨਫੀਡੈਂਸ ਆ, ਵਿਸ਼ਵਾਸ ਹੈ ਕਿ ਉਹ ਅੱਜ ਪਰਮਾਤਮਾ ਦੀ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਵਧੀਆ ਪ੍ਰਦਰਸ਼ਨ ਕਰਨਗੇ ਔਰ ਵਧੀਆ ਪ੍ਰਦਰਸ਼ਨ ਕਰਕੇ ਉਹ ਜਿੱਤ ਹਾਸਲ ਕਰਨਗੇ ਔਰ ਬ੍ਰੌਂਜ਼ ਮੈਡਲ।
ਹੂੰ ਸਵਾਗਤ ਕਿੱਦਾਂ ਦਾ ਹੋਏਗਾ ਜਦੋਂ ਜਿੱਤ ਕੇ ਆਉਣਗੇ?
ਹਾਂਜੀ ਹਾਂਜੀ, ਜਦੋਂ ਆਉਣਗੇ ਤਾਂ ਫਿਰ ਤਾਂ ਤੁਹਾਨੂੰ ਪਤਾ ਹੀ ਹੈ ਜੀ, ਉਹ ਢੋਲਾਂ ਦੇ ਨਾਲ, ਡੱਗਿਆਂ ਦੇ ਨਾਲ, ਸਾਡੇ ਪੰਜਾਬੀਆਂ ਦੀ ਇੱਕ ਉਹ ਜਿਹੜੀ ਹੈਗੀ ਹੈ ਕਿ
ਹੈਬਿਟ ਹੈਗੀ, ਖਾਸੀਅਤ ਹੈ।
ਖਾਸੀਅਤ ਹੈਗੀ ਹੈ ਕਿ ਜਦੋਂ ਕੋਈ ਵੀ ਫੰਕਸ਼ਨ ਹੁੰਦਾ ਵਾ ਤਾਂ ਉਹਨੂੰ ਉਹਦਾ ਸਵਾਗਤ ਜਿਹੜਾ ਢੋਲਾਂ ਦੇ ਨਾਲ, ਡੱਗਿਆਂ ਦੇ ਨਾਲ ਕੀਤਾ ਜਾਂਦਾ ਵਾ। ਇਸੇ ਤਰ੍ਹਾਂ ਹੀ ਉਹਨਾਂ ਦਾ ਸਵਾਗਤ ਹੋਵੇਗਾ। ਮੈਂ ਪਰਮਾਤਮਾ ਅੱਗੇ ਇਹੋ ਅਰਦਾਸ ਕਰਦਾ ਕਿ ਪਰਮਾਤਮਾ ਉਹਨਾਂ 'ਤੇ ਮਿਹਰ ਭਰਿਆ ਹੱਥ ਰੱਖੇ ਔਰ ਚੜ੍ਹਦੀ ਕਲਾ ਦੇ ਵਿੱਚ ਉਹਨੂੰ ਖੇਲਣ ਦਾ ਬਲ ਬਖਸ਼ੇ।
I hope ਕਿ ਸਾਡੀ ਭਾਰਤੀ ਟੀਮ ਜਿਹੜੀ ਹੈਗੀ ਆ, ਸੋਨੇ ਦਾ ਤਮਗਾ ਚਲੋ ਖੁੰਝ ਗਿਆ ਹੈਗਾ, ਵੱਖਰੀ ਗੱਲ ਹੈ, ਪਰ ਕਿਤੇ ਨਾ ਕਿਤੇ ਹੁਣ ਆਸ ਟਿਕੀ ਹੋਈ ਹੈ ਬ੍ਰਾਊਨਜ਼ ਮੈਡਲ ਦੇ ਉੱਤੇ ਕਿ ਭਾਰਤੀ ਟੀਮ ਡਟ ਕੇ ਖੇਡੇ, ਹਰਮਨਪ੍ਰੀਤ ਦੀ ਬ੍ਰਿਗੇਡ ਜਿਹੜੀ ਹੈ ਡਟ ਕੇ ਖੇਡੇ, ਡਟ ਕੇ ਮੁਕਾਬਲਾ ਕਰੇ ਤੇ ਜਿਹੜਾ ਬ੍ਰਾਊਨਜ਼ ਮੈਡਲ ਆ ਉਹ ਭਾਰਤ ਜ਼ਰੂਰ ਲੈ ਕੇ ਆਉਣ ਤੇ ਉਹਨਾਂ ਦਾ ਸਵਾਗਤ ਪਿਛਲੀ ਦਫਾ ਦੀ ਤਰ੍ਹਾਂ ਹੀ ਐਤਕੀ ਫਿਰ ਢੋਲ ਢਮੱਕਿਆਂ ਨਾਲ ਕੀਤਾ ਜਾਏਗਾ, ਭੰਗੜੇ ਪਾਏ ਜਾਵਣਗੇ ਤੇ ਖੁਸ਼ੀ ਦਾ ਮਾਹੌਲ ਜਿਹੜਾ ਹੈਗਾ ਉਹ ਵੀ ਵੇਖਣਯੋਗ ਹੋਏਗਾ। ਇਸ ਦੇ ਨਾਲ ਓਲੰਪਿਕ ਦੇ ਨਾਲ ਜੁੜੀਆਂ ਹੋਈਆਂ ਤਮਾਮ ਖਬਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਵਾਂਗੇ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।